ਦੇਰ ਸ਼ਾਮ ਡੇਰਾ ਬਾਬਾ ਨਾਨਕ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮਨਿਆਰੀ ਦੀ ਦੁਕਾਨ ਉੱਪਰ ਫਾਇਰਿੰਗ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਰਮੇਸ਼ ਚੰਦ ਨੂੰ ਪਿਛਲੇ 3 ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਸਨ। ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਸਮੇਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਅੱਜ ਉਸ ਦੇ ਉੱਪਰ ਫਾਇਰਿੰਗ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਆਰੋਪੀਆਂ ਨੂੰ ਜਲਦ ਤੋਂ ਜਲਦ ਕਾਬੂ ਕਰ ਲਿਆ ਜਾਵੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾਂਦਾ ਹੈ ਕਿ ਪਹਿਲਾਂ ਵੀ ਜਨਰਲ ਸਟੋਰ ਤੇ ਰਮੇਸ਼ ਚੰਦ ਨੂੰ ਜੀਵਨ ਫੌਜੀ ਵੱਲੋਂ ਥ੍ਰੈਟ ਮਿਲ ਚੁੱਕਾ ਹੈ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਪੰਜਾਬ ਪੁਲਿਸ ਦੇ ਉੱਪਰ ਲਗਾਇਆ। ਉਹਨਾਂ ਕਿਹਾ ਕਿ ਜੇਕਰ ਪਹਿਲਾਂ ਹੀ ਇਹ ਕੁਝ ਕਾਰਵਾਈ ਕਰ ਦਿੰਦੇ ਤਾਂ ਸ਼ਾਇਦ ਅਜਿਹਾ ਕੁਝ ਨਾ ਹੁੰਦਾ। ਥਾਣੇ ਦੇ ਘਿਰਾਓ ਕਰਨ ਤੋਂ ਉਪਰੰਤ ਡੀਐਸਪੀ ਡੇਰਾ ਬਾਬਾ ਨਾਨਕ ਜੋਗਾ ਸਿੰਘ ਮੌਕੇ ਤੇ ਪਹੁੰਚੇ ਨੇ। ਉਹਨਾਂ ਕਾਰਵਾਈ ਦੀ ਗੱਲ ਕੀਤੀ ਹੈ, ਪਰ ਪਰਿਵਾਰਕ ਮੈਂਬਰ ਸੰਤੁਸ਼ਟ ਨਹੀਂ ਨਜ਼ਰ ਆ ਰਹੇ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ ਤੇ ਲਗਾਤਾਰ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹ ਮੰਗ ਕਰਦੇ ਰਹਿਣਗੇ।
ਜਿਹੜੇ ਆਏ ਅਣਪਛਾਤੇ, ਉਹ ਕਾਹਦੇ ਤੇ ਆਏ ਔਰ ਕਿੰਨੀ ਦੇਰ ਪਹਿਲਾਂ
ਭਾਈ, ਇੱਕ ਚੀਜ਼ ਦਾ ਮੋਟਰਸਾਈਕਲ ਦੀ
ਸਪਲੈਂਡਰ ਮੋਟਰਸਾਈਕਲ ਹੈ, ਨੰਬਰੋਂ ਬਗੈਰ ਆ, ਮੂੰਹ ਬੰਨੇ ਦੇ ਦੋ ਜਣੇ ਗਏ।
ਦੋ ਜਣੇ ਗਏ।
7:34 ਮਿੰਟ ਦਾ ਟਾਈਮ ਹੈ।
ਭਾਈ।
ਕਿਹਦਾ ਹੁਲੀਆ ਮਾੜਾ ਜਿਹਾ
ਨੰਬਰ ਨੋਟ ਕੋਈ।
ਹੁਲੀਆ ਦਾ ਮੈਨੂੰ ਪਤਾ ਹੀ ਨਹੀਂ ਹੈ।
ਕਿਹਦੇ ਨਾਂ ਤੇ ਦੁਕਾਨ ਚੱਲਦੀ ਹੈ?
ਲੰਘਦੇ ਹੀ ਵੇਖੇ ਕੈਮਰੇ 'ਚ।
ਕੋਈ ਥ੍ਰੈਟ ਵੀ ਤੁਹਾਨੂੰ ਆਇਆ ਸੀ ਪਹਿਲਾਂ?
ਆਉਣ ਲੱਗਿਆ, ਉਹਨੇ ਕਿਹਾ ਸੀ।
ਭਾਈ, ਉਹ ਆਪ ਆਉਣ ਲੱਗੇ ਨੇ।
2 ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ।
ਅਟੈਕ ਕਰਨਾ ਤੁਹਾਡੇ ਤੇ।
2 ਮਹੀਨੇ ਹੋ ਚੱਲੇ ਨੇ, 3 ਮਹੀਨੇ ਹੋ ਚੱਲੇ ਉਹਨੂੰ ਧਮਕੀਆਂ ਆਉਂਦੇ ਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਮੀਆਂ ਬਾਜ਼ਾਰ ਚ ਇੱਕ ਬੰਦਾ ਤਲਾਸ਼ੀ ਨਹੀਂ ਦੇ ਸਕਦਾ।
ਥੋੜੇ ਪਿੱਛੇ।
ਡਿਊਟੀ ਨਾਕਾ ਲੱਗਾ ਥਾਣੇ ਕਰਕੇ ਤਾਂ ਪਤਾ ਹਾਲਾਤ ਇਦਾਂ ਦੇ।
ਅਸੀਂ ਜਹਾਜ਼ 'ਚ ਗੱਡੀ 'ਚ ਛੇ ਗੁੱਡੀਆਂ ਰੱਖ ਲਈਆਂ, ਸਾਡੀ ਗੱਡੀ ਚੈਕਿੰਗ ਹੋ ਜਾਂਦੀ ਹੈ, ਵਿੱਚ ਗੱਟੂ ਰੱਖੇ ਨੇ। ਇੱਥੇ ਭੈਣ ਧਮਕੀਆਂ ਆਉਂਦੀਆਂ, ਕੋਈ ਚੈਕਿੰਗ ਨਹੀਂ ਕਰਦਾ।
ਚਲੋ ਕੋਈ ਗੱਲ ਨਹੀਂ, ਗੱਲ ਕਰਕੇ ਦੱਸਦੇ ਹਾਂ ਜੀ।
ਮਾਰੇ ਬੜੀ ਪ੍ਰੋਬਲਮ, 3 ਮਹੀਨੇ ਹੋ ਗਏ ਨੇ। ਭਾਈ, ਹੁਣੇ ਗੋਲੀ ਵੱਜ ਜਾਂਦੀ, ਅਫਸਰਾਂ ਨੇ ਕੀ ਦੱਸਣਾ ਹੈ? 3 ਮਹੀਨੇ ਹੋ ਗਏ ਬੜੇ। ਹੁਣੇ ਗੋਲੀ ਮਾਰ ਕੇ ਅਫਸਰਾਂ ਨੇ ਕੀ ਦੱਸਣਾ ਹੈ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ।
ਕਦੋਂ?
ਮੰਨ ਲਓ, ਹੁਣੇ ਅੱਧਾ ਘੰਟਾ ਹੋਇਆ। ਅੱਧੇ ਘੰਟੇ ਬਾਅਦ ਆਇਆ। ਪੁਲਿਸ ਹੁਣ ਆਈ ਹੈ ਭਾਈ, ਹੁਣ ਆਈ ਹੈ ਭਾਈ ਪੁਲਿਸ। ਮੇਰੀ ਗੱਲ ਸੁਣ, ਇੰਨੀ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਗੋਲੀ ਕਦੋਂ ਚੱਲੀ ਹੈ? ਗੋਲੀ ਕਦੋਂ ਚੱਲੀ?
ਹੁਣੇ ਅੱਧਾ ਘੰਟਾ ਹੋਇਆ ਭਾਈ।
ਅੱਛਾ, ਤੇ
ਅਸੀਂ ਘਰ ਬੈਠੇ ਆ, ਆਪਣੇ ਇੰਜੋਇਮੈਂਟ ਕਰਨ, ਲੋਹੜੀ ਆ ਅੱਜ।
ਬਚਾਅ ਵਾ?
ਬਚਾਅ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਹਾਂ, ਕੋਈ ਥ੍ਰੈਟ ਆਇਆ ਹੋਇਆ ਸੀ ਪਹਿਲਾਂ ਤੁਹਾਨੂੰ?
3 ਮਹੀਨੇ ਹੋਏ ਭਾਈ ਕਿ ਕੋਈ ਸਿਕਿਉਰਿਟੀ ਦੀ ਕੋਈ ਗੱਲ ਨਹੀਂ ਬਾਹਰ ਨਹੀਂ।
ਕਿਹੜੀ ਦੁਕਾਨ ਹੈ?
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਝਾਤੀ ਇੱਧਰ।
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਅੱਜ ਕਿਹਾ ਜਾ ਰਿਹਾ ਕਿ ਘਿਰਾਓ ਕੀਤਾ ਉਹਨਾਂ ਨੇ ਪਰਿਵਾਰ ਵਾਲਿਆਂ ਨੇ।
ਕਿਸੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ ਤੇ ਕੋਈ ਆਈ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ ਇਹਦੇ ਬਾਰੇ।
ਫਰਦਰ ਕੀ ਕਾਰਵਾਈ ਹੈ?
ਫਰਦਰ ਜੋ ਵੀ ਉਹ ਕੰਪਲੇਂਟ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਕੰਪਲੇਂਟ ਜਿਹੜੀ ਹੈ 3 ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ, ਥ੍ਰੈਟ ਇਹਨਾਂ ਨੂੰ 10 ਵਾਰੀ ਆਇਆ ਹੋਇਆ।
ਜਿਹੜੀ 3 ਮਹੀਨੇ ਦੀ ਗੱਲ ਕਰ ਰਹੇ ਹਾਂ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ FIR ਦਰਜ ਹੈ, ਉਹ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ।
ਦੋਸ਼ੀ ਅਰੈਸਟ ਵੀ ਪਰ ਉਹਨਾਂ ਥ੍ਰੈਟ ਤਾਂ ਕਹਿੰਦੇ ਜੀਵਨ ਫੌਜੀ ਵੱਲੋਂ ਆ ਰਿਹਾ।
ਜੀ। ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਝ।
ਦੱਸਿਆ ਉਹਨਾਂ ਨੇ ਕੰਪਲੇਂਟ ਵਿੱਚ, ਕਹਿੰਦੇ ਲਿਖਿਆ ਹੋਇਆ।
ਤੁਸੀਂ ਦੱਸ ਰਹੇ, ਮੈਨੂੰ ਉਹਨਾਂ ਨਹੀਂ ਦੱਸਿਆ ਕੁਝ ਅਜੇ, ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਜੇ ਕੁਝ ਵੀ। ਹਾਂ, ਠੀਕ ਹੈ ਜੀ, ਉਹ ਤੁਸੀਂ ਦੱਸ ਰਹੇ ਮੈਨੂੰ।
ਠੀਕ ਹੋ ਗਿਆ।
ਉਹ ਨਹੀਂ ਦੱਸ ਰਹੇ।
ਤੇ ਅਗਰ ਕੱਲ ਨੂੰ ਕਿ ਬਾਜ਼ਾਰ ਬੰਦ ਕਰਨ ਦੀ ਵੀ ਇੱਕ ਗੱਲ ਕੀਤੀ ਗਈ।
ਨਹੀਂ, ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ। ਮੈਨੂੰ ਤਾਂ ਉਹ ਦੱਸ ਕੇ ਗਏ ਨੇ ਵੀ ਠੀਕ ਹੈ, ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ। ਉਹ ਮੈਂ ਉਹਨਾਂ ਨੂੰ ਪੂਰਾ ਦੱਸਿਆ ਹੈ ਵੀ ਸਾਡੀ 24 ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ। ਇਹੋ ਜਿਹੀ ਕੋਈ ਗੱਲ ਨਹੀਂ, ਬਾਜ਼ਾਰ ਬੰਦ ਵਾਲੀ ਕੋਈ ਗੱਲ ਨਹੀਂ।
Bureau report, On Point.